ਸਵਾਗਤ ਕਰਦੇ ਹਾਂ ਸਾਰਿਆਂ ਦਾ ਪੰਜਾਬੀ ਸਿਲਾਈ ਕਢਾਈ ਚੈਨਲ ਤੇ। ਅੱਜ ਅਸੀਂ ਤੁਹਾਡੇ ਲਈ ਬਹੁਤ ਵਧੀਆ ਵੀਡੀਓ ਲੈ ਕੇ ਆਏ, ਤੁਹਾਡੇ ਲਈ ਲੈ ਕੇ ਆਏ ਸਾਰੇ ਗਿਫਟ। ਇਹ ਸਾਰੇ ਗਿਫਟ ਅਸੀਂ ਤੁਹਾਨੂੰ ਦੇਣ ਵਾਲੇ ਆ ਫ੍ਰੀ। ਵਰਤਾਂ ਦੇ ਤਿਉਹਾਰ ਤੇ ਤੁਹਾਨੂੰ ਗਿਫਟ ਫ੍ਰੀ ਦੇਵਾਂਗੇ। ਜੋ ਵੀ ਤੁਹਾਨੂੰ ਅਸੀਂ ਸੂਟ ਦਿਖਾਵਾਂਗੇ, ਸੂਟ ਆਪਣੇ ਕੋਲੇ ਸਿੰਗਲ ਸਿੰਗਲ ਨੇ, ਜਿਨ੍ਹਾਂ ਦੇ ਪਹਿਲਾਂ ਸਕਰੀਨਸ਼ਾਟ ਆ ਗਏ ਉਹਨਾਂ ਨੂੰ ਸੂਟ ਮਿਲ ਜਾਣਗੇ। ਗਿਫਟ ਅਸੀਂ ਆਪਣੇ ਵੱਲੋਂ ਆਪਣੀ ਮਰਜ਼ੀ ਨਾਲ ਪਾਵਾਂਗੇ, ਜੋ ਵੀ ਸਾਨੂੰ ਵਧੀਆ ਲੱਗੂਗਾ, ਤੁਹਾਡੇ ਸੂਟ ਨਾਲ ਮੈਚ ਹੋਊਗਾ, ਉਹ ਗਿਫਟ ਪਾਵਾਂਗੇ। ਸਾਰੇ ਆਪਣੇ ਕੋਲੇ ਇਸ ਤਰ੍ਹਾਂ ਦੇ ਸੈੱਟ ਨੇ, ਹੈਵੀ ਸੈੱਟ ਨੇ ਜੀ, ਬਹੁਤ ਸੋਹਣੇ ਡਿਜ਼ਾਈਨ ਨੇ। ਇਹ ਆਪਾਂ ਤੁਹਾਨੂੰ ਸੂਟਾਂ ਨਾਲ ਫ੍ਰੀ ਦੇਵਾਂਗੇ। ਸੂਟਾਂ ਦੇ ਪ੍ਰਾਈਸ ਸੇਮ ਰਹਿਣਗੇ। ਜੋ ਆਪਣੀ ਸ਼ਾਪ ਦੇ ਵਿੱਚ ਮਾਲ ਆਪਾਂ ਕਲੀਅਰ ਕਰਨ ਜਾ ਰਹੇ ਹਾਂਗੇ, ਰੇਟ ਜੋ ਤੁਹਾਨੂੰ ਪਹਿਲਾਂ ਲੱਗੇ ਹੋਏ ਨੇ ਸੂਟਾਂ ਦੇ ਉਹੀ ਰੇਟ ਲੈਣਗੇ। ਇਹ ਅਸੀਂ ਆਪਣੇ ਵੱਲੋਂ ਫ੍ਰੀ ਦੇਵਾਂਗੇ ਤੁਹਾਨੂੰ। ਤੁਸੀਂ ਪਹਿਲਾਂ ਵੀਡੀਓ ਸ਼ੁਰੂ ਤੋਂ ਲੈ ਕੇ ਐਂਡ ਤੱਕ ਧਿਆਨ ਨਾਲ ਦੇਖਣਾ। ਸਾਰੇ ਫੈਂਸੀ ਸੂਟ ਨੇ, ਵਰਕ ਵਾਲੇ ਸੂਟ ਆ। ਜੋ ਵੀ ਤੁਹਾਨੂੰ ਪਸੰਦ ਆ, ਤੁਸੀਂ ਸਾਨੂੰ ਫੋਟੋ ਸੈਂਡ ਕਰ ਸਕਦੇ ਹੋ ਫਟਾਫਟ, ਉਹਨਾਂ ਵਿੱਚੋਂ ਕੋਈ ਵੀ ਸੂਟ ਆਰਡਰ ਕਰ ਸਕਦੇ ਹੋ ਜੀ। ਹੁਣ ਆਪਾਂ ਵੀਡੀਓ ਸ਼ੁਰੂ ਕਰਨ ਜਾ ਰਹੇ ਹਾਂ, ਤੁਹਾਨੂੰ ਦਿਖਾਉਂਦੇ ਆਪਣੀ ਵੈਰਾਈਟੀ ਜੋ ਵੀ ਬਹੁਤ ਸੋਹਣੀ ਹੈਗੀ। ਇਹਨਾਂ ਨੂੰ ਆਪਾਂ ਕਰਦੇ ਇੱਕ ਸਾਈਡ ਤੇ। ਬਹੁਤ ਜ਼ਿਆਦਾ ਵੈਰਾਈਟੀ ਆਪਣੇ ਕੋਲੇ ਜੋ ਤੁਹਾਨੂੰ ਅਸੀਂ ਗਿਫਟ ਫ੍ਰੀ ਦੇਵਾਂਗੇ। ਵੀਡੀਓ ਸ਼ੁਰੂ ਕਰਾਂਗੇ ਆਪਾਂ ਫੁਲਕਾਰੀਆਂ ਤੋਂ, ਕਿਉਂ ਕਿਉਂਕਿ ਤਿਉਹਾਰ ਆ ਰਹੇ ਨੇ। ਬਹੁਤ ਵਧੀਆ ਫੁਲਕਾਰੀਆਂ ਨੇ ਆਪਣੇ ਕੋਲੇ ਹੈਵੀ। ਤੁਸੀਂ ਇਹ ਫੁਲਕਾਰੀਆਂ ਵਰਤਾਂ ਤੇ ਵੀ ਲੈ ਸਕਦੇ ਹੋ, ਦਾਜਬਰੀ ਵਿੱਚ ਵੀ ਰੱਖ ਸਕਦੇ ਹੋਗੇ ਤੇ ਹੋਰ ਵੀ ਤੁਸੀਂ ਕਿਸੇ ਵੀ ਪ੍ਰੋਗਰਾਮ ਤੇ ਲੈ ਸਕਦੇ ਹੋਗੇ। ਪ੍ਰਾਈਜ਼ ਹੈਗਾ ਪੰਦਰਾਂ ਸੌ। ਜੋ ਤੁਹਾਨੂੰ ਅਸੀਂ ਪਹਿਲਾ ਡਿਜ਼ਾਈਨ ਦਿਖਾ ਰਹੇ, ਪੰਦਰਾਂ ਸੌ ਪ੍ਰਾਈਜ਼ ਹੈ ਜੀ। ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ। ਹੈਵੀ ਫੁਲਕਾਰੀਆਂ ਲੈ ਕੇ ਆਏ ਤੁਹਾਡੇ ਲਈ, ਪੰਦਰਾਂ ਸੌ ਪ੍ਰਾਈਜ਼ ਆ। ਗਿਫਟ ਤੁਹਾਨੂੰ ਇਹਨਾਂ ਨਾਲ ਵੀ ਮਿਲੂਗਾ, ਇਹਨਾਂ ਨਾਲ ਵੀ ਮਿਲੂਗਾ। ਇਹ ਹੈਗਾ ਆਪਣੇ ਕੋਲੇ ਮਜਾਜਨ ਦਾ ਡਿਜ਼ਾਈਨ, ਮਜਾਜਨ ਦਾ ਡਿਜ਼ਾਈਨ ਹੈ, ਢਾਈ ਮੀਟਰ ਵਾਂਗੂ ਫੁਲਕਾਰੀ ਹੈਗੀ, ਕੱਟ ਵਰਕ ਦਾ ਡਿਜ਼ਾਈਨ ਬਣਿਆ ਹੋਇਆ ਹੈਗਾ। ਦੋ ਡਿਜ਼ਾਈਨ ਨੇ ਆਪਣੇ ਕੋਲੇ, ਮਜਾਜਨ ਤੇ ਮੁਟਿਆਰ। ਬਹੁਤ ਸੋਹਣੇ ਡਿਜ਼ਾਈਨ ਨੇ, ਸ਼ੀਸ਼ੇ ਦਾ ਕੰਮ ਕਰਿਆ ਹੋਇਆ ਹੈਗਾ। ਇਹਦਾ ਪ੍ਰਾਈਜ਼ ਹੈਗਾ ਪੰਦਰਾਂ ਸੌ, ਪੰਦਰਾਂ ਸੌ ਪ੍ਰਾਈਜ਼ ਹੈ ਜੀ ਇਹਨਾਂ ਦਾ ਜੋ ਤੁਹਾਨੂੰ ਦਿਖਾ ਰਹੇ ਹਾਂਗੇ। ਆਪਣੇ ਕੋਲੇ ਤਿੰਨ ਡਿਜ਼ਾਈਨ ਨੇ, ਤੁਸੀਂ ਕੋਈ ਵੀ ਡਿਜ਼ਾਈਨ ਸਿਲੈਕਟ ਕਰ ਸਕਦੇ ਹੋ। ਮੁਟਿਆਰ ਦਾ ਡਿਜ਼ਾਈਨ ਹੈਗਾ ਆਪਣੇ ਕੋਲੇ। ਉਸ ਤੋਂ ਬਾਅਦ ਇੱਕ ਹੈਗਾ ਆਪਣੇ ਕੋਲੇ ਬਾਗ, ਬਹੁਤ ਹੈਵੀ, ਜੋ ਕਿ ਖੱਦਰ ਤੇ ਤਿਆਰ ਕਰਿਆ ਹੋਇਆ। ਖੱਦਰ ਤੇ ਬਹੁਤ ਸੋਹਣਾ ਬਾਗ ਤਿਆਰ ਕਰਿਆ ਹੋਇਆ ਜੀ, ਬਹੁਤ ਜ਼ਿਆਦਾ ਹੈਵੀ ਹੈਗਾ। ਇਹਦਾ ਪ੍ਰਾਈਜ਼ ਹੈਗਾ ਪਚਵੰਜਾ ਸੌ, ਪਚਵੰਜਾ ਸੌ ਪ੍ਰਾਈਜ਼ ਹੈ ਜੀ। ਇਸ ਉੱਪਰ ਤੁਹਾਨੂੰ ਹੈਂਡ ਵਰਕ ਵੀ ਮਿਲੂਗਾ। ਇਹ ਦੇਖੋ ਤੁਸੀਂ, ਬਹੁਤ ਸੋਹਣਾ ਹੈਂਡ ਵਰਕ, ਸਿੱਪੀ ਦਾ ਕੰਮ ਕਰਿਆ ਹੋਇਆ ਹੈਗਾ, ਬਾਕੀ ਸਾਰਾ ਹੱਥੀਂ ਕੰਮ ਕਰਿਆ ਹੋਇਆ। ਪਚਵੰਜਾ ਸੌ ਪ੍ਰਾਈਜ਼ ਹੈ ਜੀ। ਪਣਾ ਪੂਰਾ ਹੈਗਾ, ਖੱਦਰ ਤੇ ਬਾਗ ਤਿਆਰ ਕਰਿਆ ਹੈਗਾ। ਇਹ ਵੀ ਤੁਸੀਂ ਲੈ ਸਕਦੇ ਹੋ। ਹੁਣ ਤੁਹਾਨੂੰ ਅਸੀਂ ਦਿਖਾਉਂਦੇ ਹਾਂ ਸੂਟ। ਇਹ ਵੈਰਾਈਟੀ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਬਰੀਕ ਬੂਟੀ ਦੇ ਵਿੱਚ। ਬਰੀਕ ਬੂਟੀ ਦੇ ਵਿੱਚ ਪਿਓਰ ਕਾਟਨ ਦੇ ਵੈਰਾਈਟੀ ਹੈ ਜੀ, ਪਿਓਰ ਦਾ ਦੁਪੱਟਾ ਹੈਗਾ। ਜਿਨ੍ਹਾਂ ਨੇ ਆਪਦੀਆਂ ਮੰਮੀਆਂ ਜਾਂ ਆਪਦੀਆਂ ਸੱਸਾਂ ਨੂੰ ਸੂਟ ਦੇਣੇ ਨੇ ਵਰਤਾਂ ਤੇ, ਉਹ ਸੂਟ ਬੁੱਕ ਕਰ ਸਕਦੀਆਂ ਨੇ। ਬਹੁਤ ਸੋਹਣੇ ਡਿਜ਼ਾਈਨ ਨੇ। ਸਾਢੇ ਨੌ ਸੌ ਰੇਟ ਆ, ਸਾਢੇ ਨੌ ਸੌ ਰੇਟ ਆ ਜੀ। ਕਢਾਈ ਵਾਲੇ ਸੂਟ ਨੇ। ਰੇਟ ਜਿਹੜੇ ਆਪਾਂ ਨੇ ਪਹਿਲਾਂ ਵੀਡੀਓ ਦੇ ਵਿੱਚ ਪਾਏ ਹੋਏ ਨੇ, ਸੇਮ ਰੇਟ ਤੁਹਾਨੂੰ ਦੇਵਾਂਗੇ। ਗਿਫਟ ਅਸੀਂ ਦੇਵਾਂਗੇ ਤੁਹਾਨੂੰ ਇਹਨਾਂ ਸੂਟਾਂ ਨਾਲ।
ਗਿਫਟ ਦੇਵਾਂਗੇ ਜੀ। ਪਹਿਲਾ ਕਲਰ ਬਹੁਤ ਸੋਹਣਾ ਆ ਗਿਆ ਆਪਣੇ ਕੋਲ, ਮਸਟਰਡ ਕਲਰ। ਇਹ ਹੈਗਾ ਮਹਿੰਦੀ ਕਲਰ। ਤਿੰਨ ਕਲਰ ਨੇ ਇਸ ਡਿਜ਼ਾਈਨ ਵਿੱਚ। ਗ੍ਰੀਨ ਕਲਰ ਆ ਗਿਆ ਜੀ ਆਪਣੇ ਕੋਲੇ। ਬਹੁਤ ਸੋਹਣੇ ਕਲਰ ਨੇ, ਸਾਢੇ ਨੌ ਸੌ ਰੇਟ ਆ। ਕੋਈ ਆਪਾਂ ਸੂਟਾਂ ਦੇ ਰੇਟ ਨਹੀਂ ਵਧਾਉਂਦੇ, ਗਿਫਟ ਤੁਹਾਨੂੰ ਫ੍ਰੀ ਦੇਵਾਂਗੇ। ਬਹੁਤ ਸੋਹਣੇ ਗਿਫਟ ਨੇ ਆਪਣੇ ਕੋਲੇ, ਤੁਹਾਨੂੰ ਵੀਡੀਓ ਦੇ ਸ਼ੁਰੂ ਵਿੱਚ ਦਿਖਾਏ ਹੋਏ ਨੇ। ਇਹ ਮਹਿੰਦੀ ਕਲਰ ਆ ਗਿਆ। ਤਿੰਨ ਕਲਰ ਨੇ, ਸਾਢੇ ਨੌ ਸੌ ਰੇਟ ਆ ਜੀ। ਮਸਲੀਨ ਦੇ ਵਿੱਚ ਹੈਂਡ ਵਰਕ ਦੇ ਸੂਟ ਆ ਗਏ, ਆਲ ਓਵਰ ਸੂਟ ਆ, ਬਹੁਤ ਸੋਹਣਾ ਹੈਂਡ ਵਰਕ ਦਾ, ਜਰੀ ਦਾ ਵਰਕ ਵੀ ਕਰਿਆ ਹੈਗਾ, ਨਾਲ ਮਸਲੀਨ ਦਾ ਦੁਪੱਟਾ। ਮਸਲੀਨ ਦਾ ਬਹੁਤ ਸੋਹਣਾ ਦੁਪੱਟਾ ਤਿਆਰ ਕਰਿਓ, ਸਾਢੇ ਨੌ ਸੌ ਰੇਟ। ਇਸ ਵਿੱਚ ਵੀ ਅਸੀਂ ਤੁਹਾਨੂੰ ਦੋ ਤਿੰਨ ਕਲਰ ਦਿਖਾਵਾਂਗੇ। ਮਸਲੀਨ ਦਾ ਹੀ ਦੁਪੱਟਾ, ਫੋਰ ਸਾਈਡ ਲੈਸ ਲੱਗੀ ਹੋਈ ਆ, ਸਾਢੇ ਨੌ ਸੌ ਰੇਟ ਆ ਜੀ। ਬਾਜੂ ਮੂਹਰੀ ਵਰਕ ਮਿਲੂਗਾ ਤੁਹਾਨੂੰ। ਇਹ ਦੇਖੋ, ਬਾਜੂ ਮੂਹਰੀ ਵਰਕ ਬਹੁਤ ਸੋਹਣਾ ਜਰੀ ਦਾ ਵਰਕ ਬਣਿਆ, ਸਾਢੇ ਨੌ ਸੌ ਰੇਟ ਆ ਜੀ। ਗਿਫਟ ਤੁਹਾਨੂੰ ਸਾਰੇ ਸੂਟਾਂ ਨਾਲ ਹੀ ਦੇਵਾਂਗੇ, ਤੁਸੀਂ ਸਾਨੂੰ ਫਟਾਫਟ ਸਕਰੀਨਸ਼ਾਟ ਸੈਂਡ ਕਰ ਸਕਦੇ ਹੋ। ਲਵੈਂਡਰ ਕਲਰ ਆ ਗਿਆ ਆਪਣੇ ਕੋਲ। ਪਹਿਲਾਂ ਸੀ ਪਿੰਕ ਕਲਰ, ਲਵੈਂਡਰ ਕਲਰ, ਦੋ ਕਲਰ ਨੇ ਇਸ ਡਿਜ਼ਾਈਨ ਵਿੱਚ। ਬਾਜੂ ਮੂਹਰੀ ਵਰਕ ਤੁਹਾਨੂੰ ਇਸ ਉੱਪਰ ਵੀ ਮਿਲੂਗਾ। ਬਹੁਤ ਸੋਹਣੇ ਡਿਜ਼ਾਈਨ ਨੇ, ਕਲਰ ਵੀ ਬਹੁਤ ਸੋਹਣੇ ਨੇ, ਡਿਜ਼ਾਈਨ ਵੀ ਬਹੁਤ ਸੋਹਣੇ ਨੇ, ਕੱਪੜੇ ਦੀ ਕੁਆਲਿਟੀ ਬਹੁਤ ਵਧੀਆ। ਜੋ ਇਹ ਡਿਜ਼ਾਈਨ ਦਿਖਾ ਰਹੇ, ਇਹ ਵੀ ਆਪਣੇ ਕੋਲ ਜਰੀ ਵਰਕ ਦਾ ਮਜੈਂਟਾ ਕਲਰ ਦਾ ਸੂਟ ਆ ਜੀ, ਨਾਲ ਦੁਪੱਟਾ ਬਹੁਤ ਸੋਹਣਾ ਤਿਆਰ ਕਰਿਆ, ਸਾਢੇ ਨੌ ਸੌ ਰੇਟ। ਫਟਾਫਟ ਸਕਰੀਨਸ਼ਾਟ ਸੈਂਡ ਕਰ ਸਕਦੇ ਹੋ। ਸ਼ਿਪਿੰਗ ਚਾਰਜ ਫ੍ਰੀ ਆ, ਕੈਸ਼ ਔਨ ਡਿਲੀਵਰੀ ਹੈਗੀ ਆ, ਕੈਸ਼ ਔਨ ਡਿਲੀਵਰੀ ਹੈਗੀ, ਸ਼ਿਪਿੰਗ ਚਾਰਜ ਵੀ ਫ੍ਰੀ ਆ। ਮਜੈਂਟਾ ਕਲਰ ਆ ਗਿਆ। ਇਹ ਆਪਣੇ ਕੋਲ ਸਿੰਗਲ ਸਿੰਗਲ ਸੂਟ ਨੇ, ਆਪਾਂ ਸ਼ੋਰਟ ਜੋ ਵੀ ਆਪਣੇ ਕੋਲੇ ਸ਼ਾਪ ਦੇ ਵਿੱਚ ਮਾਲ ਕਲੀਅਰ ਕਰਨ ਜਾ ਰਹੇ ਹਾਂਗੇ। ਇਹ ਆਪਣੇ ਕੋਲੇ ਆ ਗਿਆ ਜੀ ਕਰੇਬ ਦੇ ਵਿੱਚ ਸੂਟ, ਕਰੇਬ ਦੇ ਵਿੱਚ ਸੂਟ ਆ ਜੀ, ਜਰੀ ਵਰਕ ਦਾ ਕੰਮ ਕਰਿਆ, ਨਾਲ ਚਨੂਨ ਦਾ ਦੁਪੱਟਾ, ਸਾਢੇ ਨੌ ਸੌ ਰੇਟ, ਸਾਢੇ ਨੌ ਸੌ ਰੇਟ ਆ ਜੀ। ਬਹੁਤ ਜ਼ਿਆਦਾ ਘੱਟ ਰੇਟ ਆ, ਨਾਲ ਤੁਹਾਨੂੰ ਗਿਫਟ ਦੇਵਾਂਗੇ। ਮੈਚਿੰਗ ਸੂਟ ਲੈ ਕੇ ਆਏ ਤੁਹਾਡੇ ਲਈ ਬਹੁਤ ਸੋਹਣੇ, ਇਹ ਵੀ ਮਸਲੀਨ ਦੇ ਵਿੱਚ ਨੇ, ਸਾਢੇ ਨੌ ਸੌ ਰੇਟ, ਸਾਢੇ ਨੌ ਸੌ ਰੇਟ ਹੈ ਜੀ। ਬਾਟਮ ਤੇ ਵਰਕ ਮਿਲੂਗਾ ਤੁਹਾਨੂੰ, ਦੁਪੱਟਾ ਮਿਲੂਗਾ ਟਾਈ ਡਾਈ ਦਾ। ਸਕਰੀਨਸ਼ਾਟ ਲੈ ਸਕਦੇ ਹੋ ਫਟਾਫਟ। WhatsApp number ਦੋ ਆਪਣੇ ਸਕਰੀਨ ਤੇ ਚੱਲ ਰਹੇ ਨੇ। ਕਰੀਮ ਸ਼ਰਟਾਂ ਨੇ, ਨਾਲ ਮੈਚਿੰਗ ਕਰੀ ਹੋਈ ਹੈ, ਬਹੁਤ ਵਧੀਆ। ਸਾਢੇ ਨੌ ਸੌ ਰੇਟ ਆ ਜੀ ਸੂਟਾਂ ਦਾ। ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ। ਬਹੁਤ ਸੋਹਣਾ ਵਰਕ ਬਣਿਆ ਹੋਇਆ ਹੈਗਾ, ਇਹ ਸਾਰਾ ਥ੍ਰੈਡ ਵਰਕ ਬਣਿਆ ਹੋਇਆ ਇਹਨਾਂ ਤੇ। ਵਾਈਨ ਸ਼ੇਡ ਆ ਗਈ, ਤਿੰਨ ਕਲਰ ਨੇ ਇਸ ਡਿਜ਼ਾਈਨ ਵਿੱਚ, ਸਾਢੇ ਨੌ ਸੌ ਰੇਟ ਆ ਜੀ। ਡਬਲ ਡਬਲ ਡਾਈ ਦੇ। ਅੱਜ ਤੁਹਾਨੂੰ ਅਸੀਂ ਸਾਰੇ ਕਢਾਈ ਵਾਲੇ ਸੂਟ ਹੀ ਲੈ ਕੇ ਆਏ ਤੁਹਾਡੇ ਲਈ। ਇਹ ਵੀ ਆਪਣੇ ਕੋਲੇ ਮਸਲੀਨ 'ਚ ਮੈਚਿੰਗ ਸੂਟ ਆ, ਬਹੁਤ ਸੋਹਣਾ ਕੰਟਰਾਸਟ ਬਣਿਆ ਜੀ। ਕਰੀਮ ਕਲਰ ਦੀ ਬਾਟਮ ਲੱਗੀ ਹੋਈ ਆ, ਮੂਹਰੀ ਦਾ ਡਿਜ਼ਾਈਨ ਵਰਕ ਬਣਿਆ ਹੋਇਆ, ਨਾਲ ਦੁਪੱਟਾ ਹੈਗਾ ਗਾ ਡਬਲ ਡਾਈ ਦਾ, ਡਬਲ ਸ਼ੇਡ ਦਾ ਦੁਪੱਟਾ ਜੀ। ਬਹੁਤ ਸੋਹਣਾ ਵਰਕ ਬਣਿਆ ਹੋਇਆ ਦੁਪੱਟੇ ਦੇ ਵੀ, ਔਰਗੈਂਜੇ ਤੇ ਵਰਕ ਬਣਿਆ ਹੋਇਆ, ਦੂਸਰੀ ਸਾਈਡ ਮਸਲੀਨ। ਪ੍ਰਾਈਜ਼ ਹੈਗਾ ਗਿਆਰਾਂ ਸੌ, ਗਿਆਰਾਂ ਸੌ ਪ੍ਰਾਈਜ਼ ਹੈ ਜੀ। ਇਹ ਆਪਣੇ ਕੋਲ ਸਿੰਗਲ ਸਿੰਗਲ ਸੂਟ ਨੇ, ਤੁਸੀਂ ਆਰਡਰ ਕਰ ਸਕਦੇ ਹੋ, ਫਟਾਫਟ ਬੁਕਿੰਗ ਕਰ ਸਕਦੇ ਹੋ। ਔਰਗੈਂਜੇ ਤੇ ਆ ਗਿਆ ਜੀ, ਔਰਗੈਂਜੇ ਦੀ ਸ਼ਰਟ ਆ, ਬਹੁਤ ਸੋਹਣਾ ਸੂਟ ਬਣ ਕੇ ਤਿਆਰ ਹੋਊਗਾ, ਨਾਲ ਕਰੇਬ ਦੀ ਬਾਟਮ ਲੱਗੀ ਹੋਈ ਹੈਗੀ। ਇਸ ਤਰ੍ਹਾਂ ਦੇ ਸੂਟ ਬਣ ਕੇ ਤਿਆਰ ਹੋਣਗੇ ਬਹੁਤ ਸੋਹਣੇ, ਨਾਲ ਦੁਪੱਟਾ ਵੀ ਬਹੁਤ ਸੋਹਣਾ ਔਰਗੈਂਜੇ ਦੇ ਦੁਪੱਟਾ। ਦੁਪੱਟੇ ਤੇ ਦੇਖੋ ਤੁਸੀਂ, ਵਰਕ ਬਹੁਤ ਵਧੀਆ ਕਰਿਆ ਹੈ।
ਦੇਖੋ ਤੁਸੀਂ, ਵਰਕ ਬਹੁਤ ਸੋਹਣਾ ਕਰਿਆ ਹੋਇਆ, ਇਹ ਸਾਰਾ ਪ੍ਰਿੰਟ ਬਣਿਆ ਹੋਇਆ ਦੁਪੱਟੇ ਤੇ ਵੀ। ਗਿਆਰਾਂ ਸੌ ਪ੍ਰਾਈਜ਼ ਆ। ਪਹਿਲਾਂ ਆਪਣੇ ਕੋਲੇ ਮਸਟਰਡ ਕਲਰ, ਇਸ ਡਿਜ਼ਾਈਨ ਵਿੱਚ ਆਪਣੇ ਕੋਲ ਤਿੰਨ ਚਾਰ ਕਲਰ ਨੇ। ਜੋ ਵੀ ਕਲਰ ਆ ਤੁਹਾਨੂੰ ਪਸੰਦ ਆ, ਤੁਸੀਂ ਸਾਨੂੰ ਫੋਟੋ ਸੈਂਡ ਕਰ ਸਕਦੇ ਹੋ ਜੀ। ਇਹ ਹੈਗਾ ਫਰੋਜੀ ਸਰਦਈ ਕਲਰ, ਚਾਰ ਕਲਰ ਨੇ ਇਸ ਡਿਜ਼ਾਈਨ ਵਿੱਚ। ਮਹਿੰਦੀ ਕਲਰ ਆ ਗਿਆ ਜੀ। ਫੈਂਸੀ ਸੂਟ ਬਣ ਕੇ ਤਿਆਰ ਹੋਣਗੇ, ਤੁਸੀਂ ਕਿਸੇ ਵੀ ਤਿਉਹਾਰ ਤੇ ਪਾ ਸਕਦੇ ਹੋ। ਔਰਗੈਂਜੇ ਦੀ ਸ਼ਰਟ ਆ, ਔਰਗੈਂਜੇ ਦਾ ਦੁਪੱਟਾ, ਨਾਲ ਕਰੇਵ ਦੀ ਬਾਟਮ ਲੱਗੀ ਹੋਈ ਹੈ ਜੀ। ਰੈੱਡ ਕਲਰ ਆ ਗਿਆ। ਇਹ ਸੀ ਆਪਣੇ ਕੋਲ ਗਿਆਰਾਂ ਸੌ ਦੀ ਰੇਂਜ ਵਾਲੇ ਸੂਟ। ਪੈਚ ਵਰਕ ਦੇ ਸੂਟ ਲੈ ਕੇ ਤੁਹਾਡੇ ਲਈ all over all over patch work ਦੇ ਸੂਟ ਹੈ। ਪੈਚ ਬਹੁਤ ਸੋਹਣਾ ਬਣਿਆ ਹੋਇਆ, ਨਾਲ ਹੈਂਡ ਵਰਕ ਦਾ ਕੰਮ ਵੀ ਮਿਲੂ ਤੁਹਾਨੂੰ, ਜਰੀ ਦਾ ਕੰਮ, ਬਾਜੂ ਤੇ ਤੁਹਾਨੂੰ ਵਰਕ ਮਿਲੂਗਾ। ਸਾਢੇ ਬਾਰਾਂ ਸੌ ਰੇਟ ਹੈ ਇਹਨਾਂ ਸੂਟਾਂ ਦਾ, ਨਾਲ ਮਸਲੀਨ ਦੇ ਦੁਪੱਟੇ ਨੇ। ਚਾਰ ਕਲਰ ਦਿਖਾਵਾਂਗੇ। ਪਹਿਲਾਂ ਆਪਣੇ ਕੋਲੇ ਪੀਕੋਕ ਸ਼ੇਡ ਕਲਰ ਆ, ਬਹੁਤ ਪਿਆਰਾ ਕਲਰ। ਦੁਪੱਟੇ ਮਸਲੀਨ ਦੇ ਨੇ, ਸਵਾ ਦੋ ਮੀਟਰ ਦੇ ਦੁਪੱਟੇ ਨੇ, ਪੰਜ ਮੀਟਰ ਦੀ ਸੂਟ ਦੀ ਕੱਟ ਹੈਗੀ। ਇਹ ਆਪਣੇ ਕੋਲ ਸਾਢੇ ਬਾਰਾਂ ਸੌ ਦੀ ਰੇਂਜ ਵਾਲੇ ਸੂਟ ਆ ਜੀ। ਜੇ ਤੁਹਾਨੂੰ ਹੁਣ ਕਲਰ ਦਿਖਾ ਰਹੇ ਹਾਂ, ਬਹੁਤ ਸੋਹਣਾ ਕਲਰ ਹੈ ਜੀ, ਤਾਂਬਾ ਰੈਸਟ ਕਲਰ ਆ ਗਿਆ ਆਪਣੇ ਕੋਲੇ, ਪਿੰਕ ਮਜੈਂਟਾ ਕਲਰ ਆ ਗਿਆ। ਸਾਢੇ ਬਾਰਾਂ ਸੌ ਰੇਟ ਆ। ਗਿਫਟ ਤੁਹਾਨੂੰ ਇਹਨਾਂ ਸਾਰੇ ਸੂਟਾਂ ਨਾਲ ਮਿਲਣਗੇ, ਤੁਸੀਂ ਕੋਈ ਵੀ ਸੂਟ ਸਿਲੈਕਟ ਕਰ ਸਕਦੇ ਹੋ। ਚਾਰ ਕਲਰ ਨੇ ਇਸ ਡਿਜ਼ਾਈਨ ਵਿੱਚ। ਇਹ ਹੈਗਾ ਆਪਣੇ ਕੋਲੇ ਮਹਿੰਦੀ ਕਲਰ। ਬਹੁਤ ਪਿਆਰੇ ਕਲਰ ਨੇ, ਡਿਜ਼ਾਈਨ ਵੀ ਬਹੁਤ ਸੋਹਣੇ ਨੇ, ਕਲਰ ਵੀ ਬਹੁਤ ਸੋਹਣੇ ਨੇ, ਪ੍ਰਾਈਜ਼ ਵੀ ਬਹੁਤ ਜ਼ਿਆਦਾ ਨੇ। ਇਸ ਡਿਜ਼ਾਈਨ ਵਿੱਚ ਤੁਹਾਨੂੰ ਰੇਟ ਵਿੱਚ ਤੁਹਾਨੂੰ ਹੋਰ ਡਿਜ਼ਾਈਨ ਵੀ ਦਿਖਾਉਂਦੇ ਆ। ਦੇਖੋ, ਇਹ ਡਿਜ਼ਾਈਨ ਵੀ ਬਹੁਤ ਸੋਹਣਾ ਗਾ। ਇਸ ਡਿਜ਼ਾਈਨ ਵਿੱਚ ਆਪਣੇ ਕੋਲੇ ਦੋ ਕਲਰ ਨੇ। ਪਹਿਲਾਂ ਮਹਿੰਦੀ ਕਲਰ ਆ ਗਿਆ ਜੀ। ਦੁਪੱਟੇ ਬਹੁਤ ਸੋਹਣੇ ਨਾਲ ਤਿਆਰ ਕਰੇ ਨੇ, ਫੋਰ ਸਾਈਡ ਤੁਹਾਨੂੰ ਲੈਸ ਮਿਲੂਗੀ। ਸਾਢੇ ਬਾਰਾਂ ਸੌ ਰੇਟ, ਸਾਢੇ ਬਾਰਾਂ ਸੌ ਰੇਟ ਆ ਜੀ। ਢਾਈ ਮੀਟਰ ਵਾਂਗੂ ਦੁਪੱਟੇ ਪਏ ਨੇ, ਬਾਜੂ ਵਰਕ ਤੁਹਾਨੂੰ ਮਿਲੂਗਾ। ਤੁਸੀਂ ਇਹ ਵਰਕ ਮੂਹਰੀ ਤੇ ਵੀ ਕਰ ਸਕਦੇ ਹੋਗੇ, ਬਾਜੂ ਤੇ ਵੀ ਕਰ ਸਕਦੇ ਹੋ। ਮਹਿੰਦੀ ਕਲਰ ਆ ਗਿਆ ਜੀ। ਇਹ ਆ ਗਿਆ ਆਪਣੇ ਕੋਲੇ ਮਹਿਰੂਨ ਕਲਰ। ਕਲਰ ਸਾਰੇ ਬਹੁਤ ਪਿਆਰੇ ਨੇ, ਕਲਰ ਵੀ ਬਹੁਤ ਸੋਹਣੇ ਨੇ, ਡਿਜ਼ਾਈਨ ਵੀ ਬਹੁਤ ਸੋਹਣੇ ਨੇ। ਰੈਸਟ ਕਲਰ ਆ। ਇਹ ਆ ਗਿਆ ਆਪਣੇ ਕੋਲੇ ਰੈਸਟ ਕਲਰ। ਕਲਰ ਬਹੁਤ ਪਿਆਰੇ ਨੇ। ਗਿਫਟ ਤੁਹਾਨੂੰ ਸਾਰੇ ਸੂਟਾਂ ਨਾਲ ਮਿਲ, ਤੁਸੀਂ ਸਾਨੂੰ ਫਟਾਫਟ ਸਕਰੀਨਸ਼ਾਟ ਸੈਂਡ ਕਰ ਸਕਦੇ ਹੋਗੇ। ਇਸ ਡਿਜ਼ਾਈਨ ਵਿੱਚ ਇੱਕ ਆਪਣੇ ਕੋਲ ਇਹ ਕਲਰ ਹੈ, ਸਿੰਗਲ ਕਲਰ ਹੈ ਜੀ। ਸਾਢੇ ਬਾਰਾਂ ਸੌ ਰੇਟ ਹੈ ਇਹਨਾਂ ਸੂਟਾਂ ਦਾ, ਤੁਸੀਂ ਕੋਈ ਵੀ ਸੂਟ ਸਿਲੈਕਟ ਕਰੋ ਜੀ, ਸਾਢੇ ਬਾਰਾਂ ਸੌ। ਰੈੱਡ ਕਲਰ 'ਚ ਸੂਟ ਆ ਗਿਆ ਜੀ ਆਪਣੇ ਕੋਲੇ, ਬਹੁਤ ਸੋਹਣਾ ਸੂਟ ਆ ਜੀ ਰੈੱਡ ਕਲਰ ਦੇ ਵਿੱਚ। ਪਹਿਲਾਂ ਤੁਸੀਂ ਦੁਪੱਟਾ ਹੀ ਦੇਖੋ, ਬਹੁਤ ਸੋਹਣਾ ਦੁਪੱਟਾ ਬਣਿਆ ਹੈਗਾ, ਜਰੀ ਦਾ ਕੰਮ ਕਰਿਆ। ਵਰਤਾਂ ਤੇ ਜੇਕਰ ਤੁਸੀਂ ਸੂਟ ਬੁੱਕ ਕਰਨਾ ਚਾਹੁੰਦੇ ਹੋਗੇ, ਬਹੁਤ ਵਧੀਆ ਵੈਰਾਈਟੀ ਹੈ ਜੀ। ਇਹ ਵੀ ਆਪਣੇ ਕੋਲੇ ਆਲ ਓਵਰ ਸੂਟ ਆ, ਬਚਿੱਤਰਾ ਸਿਲਕ ਦਾ ਸੂਟ ਆ ਜੀ। ਪੰਦਰਾਂ ਸੌ ਪ੍ਰਾਈਜ਼ ਆ, ਪੰਦਰਾਂ ਸੌ ਪ੍ਰਾਈਜ਼ ਹੈ। ਰੈੱਡ ਕਲਰ 'ਚ ਆ ਗਿਆ ਆਪਣੇ ਕੋਲੇ।
ਜੋ ਤੁਹਾਨੂੰ ਇਹ ਡਿਜ਼ਾਈਨ ਦਿਖਾ ਰਹੇ, ਇਹ ਹੈਗਾ ਆਪਣੇ ਕੋਲ ਸਾਢੇ ਤੇਰਾਂ ਸੌ ਦਾ। ਸਾਢੇ ਤੇਰਾਂ ਸੌ ਦੇ ਵਿੱਚ ਮਸਲੀਨ ਦੇ ਵਿੱਚ ਸੂਟ ਆ ਜੀ। ਨਾਲ ਦੁਪੱਟਾ ਦੇਖੋ ਤੁਸੀਂ ਕਿੰਨਾ ਸੋਹਣਾ ਤਿਆਰ ਕਰਿਆ ਹੈ, ਬਹੁਤ ਸੋਹਣਾ ਦੁਪੱਟਾ ਜੀ। ਸਾਢੇ ਤੇਰਾਂ ਸੌ ਰੇਟ ਆ ਜੀ, ਤੁਸੀਂ ਸਿਲੈਕਟ ਕਰ ਸਕਦੇ ਹੋ। ਆਪਣੇ ਕੋਲ ਸਿੰਗਲ ਸਿੰਗਲ ਸੂਟ ਨੇ ਸਾਢੇ ਤੇਰਾਂ ਸੌ ਦੀ ਰੇਂਜ ਵਿੱਚ। ਔਰਗੈਂਜੇ ਦੇ ਵਿੱਚ ਸੂਟ ਦਿਖਾਉਣੇ ਤੁਹਾਨੂੰ। ਪਰਪਲ ਕਲਰ ਬਹੁਤ ਸੋਹਣਾ ਕਲਰ ਆ ਜੀ, ਬਹੁਤ ਪਿਆਰਾ ਕਲਰ ਆ। ਨਾਲ ਮਸਲੀਨ ਦੀ ਬਾਟਮ ਲੱਗੀ ਹੋਈ ਆ, ਘੇਰੇ ਤੇ ਬਹੁਤ ਵਧੀਆ ਵਰਕ ਬਣਿਆ ਹੋਇਆ, ਗਲੇ ਦਾ ਡਿਜ਼ਾਈਨ ਵੀ ਬਹੁਤ ਸੋਹਣਾ, ਨਾਲ ਦੁਪੱਟਾ ਵੀ ਤੁਹਾਨੂੰ ਔਰਗੈਂਜੇ ਦਾ ਮਿਲੂਗਾ। ਸਾਰੇ ਫੈਂਸੀ ਸੂਟ ਆ, ਸਾਢੇ ਤੇਰਾਂ ਸੌ ਰੇਟ, ਬਹੁਤ ਘੱਟ ਰੇਟ ਦੇ ਵਿੱਚ ਅਸੀਂ ਤੁਹਾਡੇ ਲਈ ਸੂਟ ਲੈ ਕੇ ਆਏ, ਤੁਸੀਂ ਸਿਲੈਕਟ ਕਰ ਸਕਦੇ ਹੋਗੇ। ਇਹ ਆਪਣੇ ਕੋਲ ਸਿੰਗਲ ਸਿੰਗਲ ਕਲਰ ਨੇ, ਪਿਓਰ ਉਪਾੜਾ ਸਿਲਕ ਦੇ, ਪਿਓਰ ਉਪਾੜਾ ਸਿਲਕ ਦਾ ਸੂਟ ਆ ਜੀ। ਉਪਾੜਾ ਸਿਲਕ ਦੀ ਬਾਟਮ ਲੱਗੀ ਹੋਈ ਹੈਗੀ, ਨਾਲ ਦੁਪੱਟਾ ਲੱਗਾ ਚਨੂਨ ਦਾ, ਪਿਓਰ ਚਨੂਨ ਦਾ ਦੁਪੱਟਾ ਲੱਗਾ। ਸਾਢੇ ਤੇਰਾਂ ਸੌ ਰੇਟ। ਕੰਟਰਾਸਟ ਬਹੁਤ ਸੋਹਣਾ ਬਣਿਆ ਹੋਇਆ, ਬਹੁਤ ਸੋਹਣੇ ਕਲਰ ਨੇ, ਡਿਜ਼ਾਈਨ ਵੀ ਬਹੁਤ ਵਧੀਆ ਨੇ, ਰੇਟ ਵੀ ਬਹੁਤ ਘੱਟ ਨੇ। ਸਾਢੇ ਤੇਰਾਂ ਸੌ ਦੇ ਵਿੱਚ ਲੈ ਕੇ ਆਏ ਤੁਹਾਡੇ ਲਈ ਬਰਬਰੀ, ਬਰਬਰੀ ਸਿਲਕ ਦੇ ਵਿੱਚ ਸੂਟ ਆ ਜੀ। ਬਰਬਰੀ ਸਿਲਕ ਦੀ ਲੱਗੀ ਹੋਈ ਹੈ ਸ਼ਰਟ, ਨਾਲ ਪਿਓਰ ਮਸਲੀਨ ਦੀ ਬਾਟਮ ਲੱਗੀ ਹੋਈ ਹੈ ਜੀ, ਵਰਕ ਕਰਿਆ ਹੋਇਆ। ਬਰਬਰੀ ਦੇ ਵਿੱਚ ਹੀ ਦੁਪੱਟਾ ਆ ਗਿਆ ਜੀ। ਦੁਪੱਟਾ ਦੇਖੋ ਤੁਸੀਂ, ਬਹੁਤ ਸ਼ਾਈਨਿੰਗ। ਪਹਿਲਾਂ ਆਪਣੇ ਕੋਲ ਮਜੈਂਟਾ ਕਲਰ, ਪਿੰਕ ਕਲਰ ਆ, ਕਈ ਕਲਰ ਦਿਖਾਵਾਂਗੇ। ਰੇਟ ਸਾਢੇ ਤੇਰਾਂ ਸੌ, ਸ਼ਿਪਿੰਗ ਚਾਰਜ ਫ੍ਰੀ ਆ, ਕੈਸ਼ ਔਨ ਡਿਲੀਵਰੀ ਹੈਗੀ ਆ। ਆਫਰ ਆ ਤੁਹਾਡੇ ਲਈ, ਤੁਸੀਂ ਫਟਾਫਟ ਆਰਡਰ ਬੁੱਕ ਕਰ ਸਕਦੇ ਹੋ ਜੀ। ਮਸਲੀਨ ਦੀ ਬਾਟਮ ਲੱਗੀ ਹੋਈ ਹੈਗੀ, ਕਲਰ ਵੀ ਬਹੁਤ ਸੋਹਣੇ ਨੇ, ਡਿਜ਼ਾਈਨ ਵੀ ਬਹੁਤ ਸੋਹਣੇ ਨੇ। ਇਹ ਆਪਣੇ ਕੋਲੇ ਲਾਈਨਿੰਗ ਵਾਲੇ ਸੂਟ ਆ ਜੀ, ਲਾਈਨਿੰਗ ਲਾ ਕੇ ਸੂਟ ਤਿਆਰ ਹੋਣਗੇ। ਇਹ ਗ੍ਰੀਨ ਕਲਰ ਆ ਗਿਆ ਜੀ, ਥੋੜ੍ਹਾ ਜਿਹਾ ਜਿਸ ਤਰ੍ਹਾਂ ਕਿ ਆਪਾਂ ਕਹਿ ਸਕਦੇ ਹਾਂਗੇ ਸੀ ਗ੍ਰੀਨ ਕਲਰ। ਦੇਖਣ ਨੂੰ ਇਹ ਯੈਲੋ ਕਲਰ ਲੱਗ ਰਿਹਾ, ਸੀ ਗ੍ਰੀਨ ਕਲਰ ਆ ਜੀ। ਇਸ ਤੋਂ ਹੇਠ ਦਿਖਾਵਾਂਗੇ, ਇਹ ਆਪਣੇ ਕੋਲੇ ਯੈਲੋ ਕਲਰ, ਪਹਿਲਾਂ ਸੀ ਗ੍ਰੀਨ ਕਲਰ ਆ, ਦੂਸਰਾ ਆ ਗਿਆ ਯੈਲੋ ਕਲਰ। ਇਹਨਾਂ 'ਚ ਤੁਸੀਂ ਕੋਈ ਵੀ ਕਲਰ ਸਿਲੈਕਟ ਕਰ ਸਕਦੇ ਹੋ। ਰੇਟ ਸਿਰਫ ਸਾਢੇ ਤੇਰਾਂ ਸੌ, ਸਾਢੇ ਤੇਰਾਂ ਸੌ ਰੇਟ ਹੈ ਜੀ। ਇਹ ਹੈਗਾ ਆਪਣੇ ਕੋਲ ਸਕਿਨ ਮਾਊਸ ਕਲਰ, ਇਹ ਹੈਗਾ ਔਰਗੈਂਜੇ ਤੇ, ਔਰਗੈਂਜੇ ਦੀ ਸ਼ਰਟ ਹੈ ਜੀ, ਔਰਗੈਂਜੇ ਦਾ ਹੀ ਦੁਪੱਟਾ ਲੱਗਿਆ ਹੋਇਆ, ਮਸਲੀਨ ਦੀ ਬਾਟਮ ਲੱਗੀ ਹੋਈ ਹੈਗੀ। ਸਾਢੇ ਤੇਰਾਂ ਸੌ ਰੇਟ, ਬਹੁਤ ਘੱਟ ਰੇਟ ਲੈ ਕੇ ਆਏ ਤੁਹਾਡੇ ਲਈ, ਤੁਸੀਂ ਸਿਲੈਕਟ ਕਰ ਸਕਦੇ ਹੋਗੇ। ਨਾਲ ਤੁਹਾਨੂੰ ਅਸੀਂ ਗਿਫਟ ਦੇਵਾਂਗੇ, ਬਹੁਤ ਸੋਹਣੇ ਗਿਫਟ ਲੈ ਕੇ ਆਏ ਤੁਹਾਡੇ ਲਈ। ਵਰਤਾਂ ਦੇ ਤੁਸੀਂ ਕਿਸੇ ਵੀ ਸੂਟ ਨਾਲ ਪਾ ਸਕਦੇ ਹੋਗੇ। ਇਹ ਪਿਓਰ ਦੁਪੱਟੇ ਨਾਲ ਸੂਟ ਆ ਗਈ, ਟਾਈ ਡਾਈ ਦੇ ਸੂਟ ਆ ਜੀ, ਨਾਲ ਬਾਟਮ ਲੱਗੀ ਹੋਈ ਹੈ ਜੀ ਪਿਓਰ ਉਪਾੜਾ ਸਿਲਕ ਦੀ, ਪਿਓਰ ਦੇ ਦੁਪੱਟੇ ਲੱਗੇ ਹੋਏ ਨੇ, ਪਿਓਰ ਦੇ ਦੁਪੱਟੇ ਲੱਗੇ ਹੋਏ ਨੇ। ਸਾਢੇ ਤੇਰਾਂ ਸੌ ਰੇਟ ਇਹਨਾਂ ਸੂਟਾਂ ਦਾ, ਸਾਢੇ ਤੇਰਾਂ ਸੌ ਰੇਟ ਹੈ ਜੀ। ਪਹਿਲਾਂ ਆਪਣੇ ਕੋਲੇ ਯੈਲੋ ਕਲਰ ਆ ਗਿਆ, ਦੂਸਰਾ ਆ ਗਿਆ ਆਪਣੇ ਕੋਲੇ ਗ੍ਰੀਨ ਕਲਰ। ਬਹੁਤ ਸੋਹਣੇ ਕਲਰ ਨੇ, ਕਲਰ ਵੀ ਬਹੁਤ ਸੋਹਣੇ ਨੇ, ਡਿਜ਼ਾਈਨ ਵੀ ਬਹੁਤ ਸੋਹਣੇ, ਤੁਸੀਂ ਸਿਲੈਕਟ ਕਰ ਸਕਦੇ ਹੋ।
ਸਿਮਰ ਦੇ ਵਿੱਚ ਸੂਟ ਲੈ ਕੇ ਆਏ ਤੁਹਾਡੇ ਲਈ, ਬਹੁਤ ਸੋਹਣਾ ਆਲ ਓਵਰ ਸੂਟ ਆ ਜੀ। ਸਿਮਰ ਦੇ ਵਿੱਚ ਪਹਿਲਾਂ ਸ਼ਰਟ ਦਾ ਡਿਜ਼ਾਈਨ ਦੇਖ ਲਓ, ਚੌਦਾਂ ਸੌ ਪ੍ਰਾਈਜ਼ ਆ। ਬਾਜੂ ਦਾ ਡਿਜ਼ਾਈਨ ਬਹੁਤ ਸੋਹਣਾ ਬਣਿਆ ਹੋਇਆ। ਕੱਪੜੇ ਦੇ ਵਿੱਚ ਸ਼ਾਈਨਿੰਗ ਬਹੁਤ ਜ਼ਿਆਦਾ ਹੈ, ਬਹੁਤ ਹੀ ਜ਼ਿਆਦਾ ਸ਼ਾਈਨਿੰਗ ਆ ਜੀ। ਨਾਲ ਦੁਪੱਟਾ ਲੱਗਿਆ ਹੋਇਆ ਹੈਗਾ ਕੋਟੇ ਡੋਰੀਏ ਦਾ, ਕੋਟੇ ਡੋਰੀਏ ਦਾ ਦੁਪੱਟਾ ਲੱਗਿਆ, ਫੋਰ ਸਾਈਡ ਲੈਸ ਲੱਗੀ ਹੋਈ ਹੈ, ਕਢਾਈ ਵੀ ਮਿਲੂਗੀ ਤੁਹਾਨੂੰ। ਚੌਦਾਂ ਸੌ ਰੇਟ। ਤੁਸੀਂ ਕਿਤੋਂ ਵੀ ਇਹ ਸੂਟ ਲਓਗੇ, ਤੁਹਾਨੂੰ ਦੋ ਤਿੰਨ ਹਜ਼ਾਰ ਤੋਂ ਘੱਟ ਨਹੀਂ ਮਿਲਣੇ। ਅਸੀਂ ਲਾ ਰੱਖੀ offer, ਵਰਤਾਂ ਤੇ offer ਲੱਗੀ ਹੋਈ ਹੈ ਜੀ, ਜੋ ਤੁਹਾਨੂੰ ਹੁਣ ਰੇਟ ਦਿਖਾ ਰਹੇ ਹਾਂ। ਇਹ ਵੀ ਆਪਣੇ ਕੋਲੇ ਪਿਓਰ ਸਿਮਰ ਦੇ ਵਿੱਚ, ਪਿਓਰ ਸਿਮਰ ਦੇ ਵਿੱਚ ਸੂਟ ਆ ਜੀ। ਪਿਓਰ ਚਨੂਨ ਦੇ ਵਿੱਚ ਦੁਪੱਟਾ, ਨਾਲ ਪਿਓਰ ਉਪਾੜਾ ਸਿਲਕ ਦੀ ਬਾਟਮ ਲੱਗੀ ਹੈ। ਪ੍ਰਾਈਜ਼ ਹੈਗਾ ਸੋਲਾਂ ਸੌ, ਸੋਲਾਂ ਸੌ ਰੇਟ ਹੈ ਜੀ। ਦੋ ਕਲਰ ਦਿਖਾਵਾਂਗੇ। ਪਹਿਲਾਂ ਆਪਣੇ ਕੋਲੇ ਔਰੇਂਜ ਕਲਰ। ਇਹ ਆਪਣੇ ਕੋਲੇ ਪਿਓਰ ਦੇ ਵਿੱਚ ਸੂਟ ਨੇ ਬਹੁਤ ਘੱਟ ਰੇਟ ਦੇ ਵਿੱਚ, ਸ਼ਿਪਿੰਗ ਚਾਰਜ ਫ੍ਰੀ ਆ, ਕੈਸ਼ ਔਨ ਡਿਲੀਵਰੀ ਹੈਗੀ ਹੈ। ਮਹਿੰਦੀ ਕਲਰ ਆ ਗਏ, ਦੋ ਕਲਰ ਨੇ, ਸੋਲਾਂ ਸੌ ਪ੍ਰਾਈਜ਼ ਆ ਜੀ। ਤੁਸੀਂ ਕੋਈ ਵੀ ਕਲਰ ਸਿਲੈਕਟ ਕਰ ਸਕਦੇ ਹੋ। ਮਹਿਰੂਨ ਕਲਰ ਦੇ ਵਿੱਚ ਮਸਲੀਨ ਦੇ ਵਿੱਚ ਸੂਟ ਲੈ ਕੇ, ਪਿਓਰ ਮਸਲੀਨ ਦਾ ਸੂਟ ਆ ਜੀ ਇਹ, ਨਾਲ ਮਸਲੀਨ ਦਾ ਹੀ ਦੁਪੱਟਾ ਲੱਗਾ ਢਾਈ ਮੀਟਰ ਦਾ, ਢਾਈ ਮੀਟਰ ਦਾ ਦੁਪੱਟਾ ਲੱਗਿਆ ਜੀ। ਪਲੇਨ ਬਾਟਮ ਲੱਗੀ ਹੋਈ ਹੈ, ਦੁਪੱਟੇ ਦਾ ਪਣਾ ਦੇਖੋ ਤੁਸੀਂ। ਸੋਲਾਂ ਸੌ ਪ੍ਰਾਈਜ਼ ਆ, ਸੋਲਾਂ ਸੌ ਰੇਟ ਆ ਜੀ। ਤੁਸੀਂ ਸਿਲੈਕਟ ਕਰ ਸਕਦੇ ਹੋਗੇ ਜੋ ਵੀ ਤੁਹਾਨੂੰ ਕਲਰ ਡਿਜ਼ਾਈਨ ਪਸੰਦ ਹੈ ਇਹਨਾਂ ਵਿੱਚੋਂ। ਇਹ ਆ ਗਿਆ ਆਪਣੇ ਕੋਲੇ ਸੀਸਾ ਵਰਕ ਦੇ ਸੂਟ, ਜੋ ਸੀਸਾ ਲੱਗਿਆ ਹੋਇਆ ਵਧੀਆ ਲੱਗਿਆ ਹੈ ਜੀ, ਕੋਈ ਇੱਦਾਂ ਨਹੀਂ ਵੀ ਸਿੱਪੀ ਲੱਗੀ ਹੋਈ ਹੈ, ਸੀਸਾ ਲੱਗਿਆ ਹੋਇਆ ਬਹੁਤ ਸੋਹਣਾ, ਕੰਚ ਦਾ ਸੀਸਾ ਲੱਗਿਆ ਹੈ ਜੀ। ਪਿਓਰ ਮਸਲੀਨ ਦੀ ਔਰਗੈਂਜੇ ਦੀ ਸ਼ਰਟ ਲੱਗੀ ਹੋਈ ਹੈਗੀ, ਨਾਲ ਉਪਾੜਾ ਸਿਲਕ ਦੀ ਬਾਟਮ ਲੱਗੀ ਹੋਈ ਆ, ਔਰਗੈਂਜੇ ਦਾ ਦੁਪੱਟਾ ਡਬਲ ਸ਼ੇਡ ਦਾ, ਢਾਈ ਮੀਟਰ ਦਾ ਦੁਪੱਟਾ ਹੈਗਾ, ਸੋਲਾਂ ਸੌ ਪ੍ਰਾਈਜ਼ ਆ। ਦੋ ਕਲਰ ਨੇ ਆਪਣੇ ਕੋਲ ਇਸ ਡਿਜ਼ਾਈਨ ਵਿੱਚ, ਸਕਰੀਨਸ਼ਾਟ ਲੈ ਸਕਦੇ ਹੋ ਫਟਾਫਟ। ਇਹ ਹੈਗਾ ਬਲੈਕ ਕਲਰ, ਬਲੈਕ ਕਲਰ ਦੀ ਸ਼ਰਟ ਆ ਗਈ, ਗ੍ਰੀਨ ਕਲਰ ਦੀ ਬਾਟਮ ਲੱਗੀ ਹੋਈ ਹੈ, ਦੁਪੱਟਾ ਡਬਲ ਡਾਈ ਦਾ, ਸੋਲਾਂ ਸੌ ਪ੍ਰਾਈਜ਼ ਹੈ ਜੀ। ਬਹੁਤ ਸੋਹਣੇ ਸੂਟ ਨੇ, ਪਾਰਟੀ ਵੇਅਰ ਸੂਟ ਆ ਜੀ, ਤੁਸੀਂ ਕੋਈ ਵੀ ਸੂਟ ਸਿਲੈਕਟ ਕਰ ਸਕਦੇ ਹੋਗੇ। ਇੱਕ ਇਹ ਡਿਜ਼ਾਈਨ ਹੈ, ਇਸ ਨਾਲ ਤੁਹਾਨੂੰ ਬਲੈਕ ਕਲਰ ਦੀ ਬਾਟਮ ਮਿਲੂਗੀ, ਮਸਲੀਨ ਦੀ ਬਾਟਮ ਲੱਗੀ ਹੋਈ ਹੈ ਜੀ, ਔਰਗੈਂਜੇ ਦੀ ਸ਼ਰਟ ਆ, ਔਰਗੈਂਜੇ ਦਾ ਹੀ ਦੁਪੱਟਾ। ਇਹ ਆਪਣੇ ਕੋਲ ਡਬਲ ਡਾਈ ਦੇ ਦੁਪੱਟੇ ਨੇ ਜੀ, ਸੋਲਾਂ ਸੌ ਪ੍ਰਾਈਜ਼ ਆ। ਸਾਰੇ ਫੈਂਸੀ ਸੂਟ ਆ, ਤੁਸੀਂ ਵਿਆਹ ਦੇ ਵਿੱਚ ਕਿਸੇ ਵੀ ਪ੍ਰੋਗਰਾਮ ਤੇ ਪਾ ਸਕਦੇ ਹੋਗੇ। ਪਾਰਟੀ ਵੇਅਰ ਸੂਟ ਲੈ ਕੇ ਆਏ ਤੁਹਾਡੇ ਲਈ। ਇਹ ਆ ਗਿਆ ਆਪਣੇ ਕੋਲੇ ਕੋਟੇ ਡੋਰੀਏ ਦਾ, ਕੋਟੇ ਡੋਰੀਏ ਦਾ ਸੂਟ ਆ ਜੀ, ਨਾਲ ਜਰੀ ਦਾ ਵਰਕ ਕਰਿਆ ਹੋਇਆ, ਕੋਟੇ ਡੋਰੀਏ ਦੀ ਸ਼ਰਟ ਆ, ਕੋਟੇ ਡੋਰੀਏ ਦੀ ਦੁਪੱਟਾ ਬਹੁਤ ਸੋਹਣਾ, ਨਾਲ ਕਰੇਵ ਦੀ ਬਾਟਮ ਲੱਗੀ ਆ, ਬਾਟਮ ਤੇ ਤੁਹਾਨੂੰ ਵਰਕ ਮਿਲੂਗਾ, ਸੋਲਾਂ ਸੌ ਪ੍ਰਾਈਜ਼ ਆ। ਪਹਿਲਾਂ ਆਪਣੇ ਕੋਲੇ ਇਹ ਕਲਰ ਆ ਗਿਆ, ਬਹੁਤ ਸੋਹਣਾ ਕਲਰ ਆ ਜੀ, ਔਰੇਂਜ ਕਲਰ ਤੋਂ ਥੋੜਾ ਡਾਰਕ ਕਲਰ ਆ ਇਹ, ਜਿਸ ਤਰ੍ਹਾਂ ਕਿ ਰਸਟ ਕਲਰ ਕਹਿ ਸਕਦੇ ਹੋ। ਦੂਸਰਾ ਆਪਣੇ ਕੋਲੇ ਹੈਗਾ ਗ੍ਰੀਨ ਕਲਰ, ਦੋ ਕਲਰ ਨੇ, ਸੋਲਾਂ ਸੌ ਪ੍ਰਾਈਜ਼ ਹੈ ਇਹਨਾਂ ਸੂਟਾਂ ਦਾ।
ਪਿਓਰ ਸਿਮਰ ਦਾ ਆਲ ਓਵਰ ਸੂਟ ਲੈ ਕੇ ਆਏ ਤੁਹਾਡੇ ਲਈ, ਬਹੁਤ ਸੋਹਣੇ ਫਰਕਾਬਾਦੀ ਡਿਜ਼ਾਈਨ ਬਣਿਆ ਹੈ ਜੀ। ਦੋ ਕਲਰ ਨੇ ਆਪਣੇ ਕੋਲੇ। ਆਲ ਓਵਰ ਸੂਟ ਆ ਜੀ, ਨਾਲ ਔਰਗੈਂਜੇ ਦਾ ਦੁਪੱਟਾ ਲੱਗਿਆ ਹੋਇਆ ਢਾਈ ਮੀਟਰ ਦਾ, ਢਾਈ ਮੀਟਰ ਦਾ ਦੁਪੱਟਾ ਲੱਗਾ ਜੀ। ਪੰਜ ਮੀਟਰ ਦੀ ਸੂਟ ਦੀ ਕੱਟ ਆ ਗਈ, ਫਰਕਾਬਾਦੀ ਡਿਜ਼ਾਈਨ ਹੈਗਾ ਪਿਓਰ ਸਿਮਰ ਦੇ ਵਿੱਚ। ਪਿਓਰ ਸਿਮਰ ਦੇ ਸੂਟ ਆ ਜੀ, ਪ੍ਰਾਈਜ਼ ਹੈਗਾ ਸਤਾਰਾਂ ਸੌ। ਦੋ ਕਲਰ ਨੇ। ਪਹਿਲਾਂ ਆਪਣੇ ਕੋਲ ਸਰਦਈ ਫਰੋਜੀ ਕਲਰ ਆ ਗਿਆ, ਦੂਸਰਾ ਆ ਗਿਆ ਮਜੈਂਟਾ ਕਲਰ। ਤੁਸੀਂ ਕੋਈ ਵੀ ਕਲਰ ਸਿਲੈਕਟ ਕਰ ਸਕਦੇ ਹੋ। ਮਜੈਂਟਾ ਕਲਰ ਦੇ ਤੁਹਾਨੂੰ ਬਾਜੂ ਵਰਕ ਵੀ ਮਿਲੂਗਾ, ਮਜੈਂਟਾ ਕਲਰ ਤੇ ਤੁਹਾਨੂੰ ਬਾਜੂ ਵਰਕ ਵੀ ਮਿਲੂਗਾ। ਸਤਾਰਾਂ ਸੌ ਪ੍ਰਾਈਜ਼ ਆ, ਬਹੁਤ ਹੀ ਘੱਟ ਰੇਟ ਲੈ ਕੇ ਆਏ ਤੁਹਾਡੇ ਲਈ। ਢਾਈ ਮੀਟਰ ਦੇ ਦੁਪੱਟੇ ਨੇ ਪਿਓਰ ਔਰਗੈਂਜੇ ਦੇ, ਪਿਓਰ ਔਰਗੈਂਜੇ ਦੇ ਢਾਈ ਮੀਟਰ ਦੇ ਦੁਪੱਟੇ ਲੱਗੇ ਹੋਏ ਨੇ ਜੀ। ਤੁਸੀਂ ਕੋਈ ਵੀ ਕਲਰ ਸਿਲੈਕਟ ਕਰੋ ਜੀ। ਪਿਓਰ ਬਰਬਰੀ ਦੇ ਵਿੱਚ ਸੂਟ ਲੈ ਕੇ ਆਏ ਤੁਹਾਡੇ ਲਈ, ਬਹੁਤ ਸੋਹਣੇ, ਪ੍ਰਾਈਜ਼ ਹੈਗਾ ਦੋ ਹਜ਼ਾਰ। ਪ੍ਰਾਈਜ਼ ਅਸੀਂ ਨਾਲ ਦੀ ਨਾਲ ਸ਼ੋਅ ਕਰੀ ਜਾਂਦੇ ਹਾਂ ਕਿ ਦੋ ਹਜ਼ਾਰ ਪ੍ਰਾਈਜ਼ ਹੈ ਜੀ। ਪਿਓਰ ਬਰਬਰੀ ਦੀ ਸ਼ਰਟ ਹੈ ਜੀ, ਨਾਲ ਹੈਂਡ ਵਰਕ ਦਾ ਤੁਹਾਨੂੰ ਕੰਮ ਮਿਲੂਗਾ, ਜਰੀ ਦਾ ਬਹੁਤ ਸੋਹਣਾ ਕੰਮ ਕਰਿਆ। ਪਿਓਰ ਬਰਬਰੀ ਦਾ ਹੀ ਤੁਹਾਨੂੰ ਦੁਪੱਟਾ ਮਿਲੂ ਢਾਈ ਮੀਟਰ ਦਾ, ਢਾਈ ਮੀਟਰ ਦਾ ਦੁਪੱਟਾ ਜੀ। ਮਸਲੀਨ ਦੀ ਬਾਟਮ ਲੱਗੀ ਹੋਈ ਹੈ। ਤੁਹਾਨੂੰ ਕਲਰ ਕਈ ਦਿਖਾਵਾਂਗੇ। ਪ੍ਰਾਈਜ਼ ਹੈਗਾ ਗਾ ਦੋ ਹਜ਼ਾਰ, ਦੋ ਹਜ਼ਾਰ ਪ੍ਰਾਈਜ਼ ਹੈ ਜੀ। ਘੇਰੇ ਦਾ ਦੇਖੋ ਤੁਸੀਂ, ਬਹੁਤ ਵਧੀਆ ਕੰਮ ਕਰਿਆ ਹੈ। ਇਹ ਸਾਰਾ ਹੈਂਡ ਵਰਕ ਦਾ ਕੰਮ ਕਰਿਆ, ਸਾਰੇ ਫੈਂਸੀ ਸੂਟ ਨੇ। ਦੋ ਹਜ਼ਾਰ ਰੇਟ ਆ, ਸ਼ਿਪਿੰਗ ਚਾਰਜ ਫ੍ਰੀ ਆ, ਕੈਸ਼ ਔਨ ਡਿਲੀਵਰੀ ਹੈਗੀ। ਆਫਰ ਇਸ ਵੀਡੀਓ ਦੇ ਵਿੱਚ ਹੀ ਆਫਰ ਦੇਵਾਂਗੇ ਤੁਹਾਨੂੰ ਵਰਤਾਂ ਤੇ, ਤੁਸੀਂ ਬੁੱਕ ਕਰ ਸਕਦੇ ਹੋ ਫਟਾਫਟ। ਵਾਈਨ ਸ਼ੇਡ ਆ ਗਈ ਜੀ, ਬਹੁਤ ਸੋਹਣੀ। ਪਿਓਰ ਬਰਬਰੀ ਦੇ ਸੂਟ ਲੈ ਕੇ ਆਏ ਤੁਹਾਡੇ ਲਈ ਸਿਰਫ ਦੋ ਹਜ਼ਾਰ ਦੇ ਵਿੱਚ। ਜੇਕਰ ਤੁਸੀਂ ਇਹ ਵਰਕ ਕਰਾਓਗੇ, ਵਰਕ ਦੇ ਤਾਂ ਦੋ ਤਿੰਨ ਹਜ਼ਾਰ ਲੈ ਲੈਣਗੇ। ਤੁਹਾਨੂੰ ਅਸੀਂ ਫੈਬਰਿਕ ਦੇ ਨਾਲ ਦੇ ਰਹੇ ਹਾਂ ਦੋ ਹਜ਼ਾਰ ਦੇ ਵਿੱਚ ਸੂਟ। ਅੱਜ ਤੁਹਾਡੇ ਲਈ ਮੌਕਾ, ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਬਹੁਤ ਘੱਟ ਰੇਟਾਂ ਦੇ ਵਿੱਚ ਸੂਟ ਲੈ ਕੇ ਆਏ, ਤੁਸੀਂ ਆਪਣੇ ਕਿਸੇ ਵੀ ਰਿਸ਼ਤੇਦਾਰ ਭੈਣ ਭਾਈ ਨੂੰ ਇਹ ਸੂਟ ਦੇ ਸਕਦੇ ਹੋਗੇ, ਜੋ ਵੀ ਇਹਨਾਂ ਵਿੱਚੋਂ ਤੁਹਾਨੂੰ ਕਲਰ ਪਸੰਦ ਨੇ। ਬਹੁਤ ਸੋਹਣੇ ਕਲਰ ਨੇ, ਡਿਜ਼ਾਈਨ ਵੀ ਬਹੁਤ ਸੋਹਣੇ ਨੇ, ਕਲਰ ਵੀ ਬਹੁਤ ਸੋਹਣੇ ਨੇ। ਕੋਈ ਵੀ ਕਲਰ ਸਿਲੈਕਟ ਕਰ ਸਕਦੇ ਹੋ ਜੀ ਤੁਸੀਂ। ਪਿਓਰ ਬਰਬਰੀ ਦੇ ਵਿੱਚ ਇੱਕ ਹੋਰ ਡਿਜ਼ਾਈਨ ਲੈ ਕੇ ਆਏ ਤੁਹਾਡੇ ਲਈ, ਬਹੁਤ ਸੋਹਣੇ। ਇਹ ਵੀ ਆਪਣੇ ਕੋਲੇ ਮੈਚਿੰਗ ਸੂਟ ਆ, ਮਸਲੀਨ ਦੀ ਬਾਟਮ ਲੱਗੀ ਹੋਈ ਹੈ, ਵਰਕ ਇਦਾਂ ਦਾ ਜਿਸ ਤਰ੍ਹਾਂ ਕਿ ਨੀਡਲ ਵਰਕ ਕਰਿਆ ਹੁੰਦਾ। ਬਹੁਤ ਸੋਹਣਾ ਡਿਜ਼ਾਈਨ ਆ ਜੀ, ਕਲੀਆਂ ਦਾ ਡਿਜ਼ਾਈਨ ਬਣਿਆ ਹੈਗਾ। ਦੋ ਹਜ਼ਾਰ ਪ੍ਰਾਈਜ਼ ਆ। ਦੋ ਕਲਰ ਨੇ ਆਪਣੇ ਕੋਲੇ। ਇਹ ਹੈਗਾ ਪਹਿਲਾਂ ਗ੍ਰੇ ਕਲਰ, ਦੁਪੱਟੇ ਤੇ ਵੀ ਬਿਲਕੁਲ ਉਸੇ ਤਰ੍ਹਾਂ ਨੇ ਵਰਕ ਕਰਿਆ, ਫੋਰ ਸਾਈਡ ਲੈਸ ਲੱਗੀ ਹੋਈ ਹੈ, ਪਿਓਰ ਬਰਬਰੀ ਦੇ ਵਿੱਚ। ਦੋ ਹਜ਼ਾਰ ਪ੍ਰਾਈਜ਼ ਆ, ਤੁਸੀਂ ਕੋਈ ਵੀ ਕਲਰ ਸਿਲੈਕਟ ਕਰ ਸਕਦੇ ਹੋਗੇ। ਦੂਸਰਾ ਹੈਗਾ ਆਪਣੇ ਕੋਲੇ ਸਕਾਈ ਕਲਰ, ਸਕਾਈ ਕਲਰ ਵੀ ਬਹੁਤ ਸੋਹਣਾ। ਪਹਿਲਾਂ ਤੁਸੀਂ ਵਰਕ ਦੇਖ ਕੇ ਤੁਹਾਡੀ ਰੂਹ ਖੁਸ਼ ਹੋ ਜਾਊਗੀ ਜੇਕਰ ਇੰਨਾ ਤੁਸੀਂ ਵਰਕ ਕਰਵਾਉਂਦੇ ਹੋ। ਵਰਕ ਦਾ ਪ੍ਰਾਈਜ਼ ਪੰਦਰਾਂ ਸੋਲਾਂ ਸੌ ਆ, ਜੋ ਕਿ ਤੁਹਾਨੂੰ ਅਸੀਂ ਦੋ ਹਜ਼ਾਰ ਦੇ ਵਿੱਚ ਸੂਟ ਦੇ ਰਹੇ ਹਾਂ, ਨਾਲ ਗਿਫਟ ਵੀ ਦੇ ਰਹੇ ਹਾਂ, ਨਾਲ ਤੁਹਾਨੂੰ ਗਿਫਟ ਵੀ ਦੇ ਰਹੇ ਹਾਂ। ਇਸ ਵੀਡੀਓ ਦੇ ਵਿੱਚ ਮੌਕਾ ਤੁਹਾਡੇ ਕੋਲੇ, ਤੁਸੀਂ ਸਾਨੂੰ ਫਟਾਫਟ ਆਰਡਰ ਬੁੱਕ ਕਰ ਸਕਦੇ ਹੋ ਜੀ। ਇਹ ਵੀ ਆਪਣੇ ਕੋਲੇ ਪਿਓਰ ਬਰਬਰੀ ਦੇ ਵਿੱਚ, ਪਿਓਰ ਬਰਬਰੀ ਦੇ ਵਿੱਚ ਹੈਂਡ ਵਰਕ ਦਾ ਕੰਮ ਕਰਿਆ ਹੋਇਆ ਹੈਗਾ, ਨਾਲ ਥ੍ਰੈਡ ਵਰਕ ਦਾ ਕੰਮ ਕਰਿਆ, ਬਹੁਤ ਸੋਹਣਾ ਡਿਜ਼ਾਈਨ ਬਣਿਆ ਹੋਇਆ ਹੈਗਾ।
ਪਿਓਰ ਬਰਬਰੀ ਦਾ ਸੂਟ ਆ ਜੀ, ਪਿਓਰ ਉਪਾੜਾ ਸਿਲਕ ਦੀ ਬਾਟਮ ਲੱਗੀ ਹੋਈ ਹੈ, ਪਿਓਰ ਚਨੂਨ ਦਾ ਦੁਪੱਟਾ। ਪ੍ਰਾਈਜ਼ ਹੈਗਾ ਬਾਈ ਸੌ, ਬਾਈ ਸੌ ਪ੍ਰਾਈਜ਼ ਆ। ਕੋਈ ਵੀ ਅਸੀਂ ਸੂਟਾਂ ਦੇ ਰੇਟ ਨਹੀਂ ਵਧਾਏ ਹੈਗੇ, ਜਿੰਨੇ ਅਸੀਂ ਪਹਿਲਾਂ ਵੀਡੀਓ ਦੇ ਵਿੱਚ ਸੂਟ ਦਿਖਾਏ, ਰੇਟ ਦੱਸੇ ਹੋਏ ਨੇ, ਸੇਮ ਰੇਟ ਦੇ ਵਿੱਚ ਅਸੀਂ ਤੁਹਾਨੂੰ ਗਿਫਟ ਦੇ ਰਹੇ ਹਾਂ ਇਹਨਾਂ ਸੂਟਾਂ ਨਾਲ। ਤੁਸੀਂ ਫਟਾਫਟ ਆਰਡਰ ਬੁੱਕ ਕਰ ਸਕਦੇ ਹੋ। ਪਹਿਲਾਂ ਆਪਣੇ ਕੋਲੇ ਮਾਊਸ ਕਲਰ, ਬਹੁਤ ਪਿਆਰੇ ਕਲਰ ਨੇ। ਦੂਸਰਾ ਆ ਗਿਆ ਸੀ ਗ੍ਰੀਨ ਕਲਰ, ਢਾਈ ਮੀਟਰ ਦੇ ਦੁਪੱਟੇ ਲੱਗੇ ਜੀ, ਸੀ ਗ੍ਰੀਨ ਕਲਰ ਆ ਗਿਆ ਜੀ। ਬਾਈ ਸੌ ਰੇਟ ਹੈ ਇਹਨਾਂ ਸੂਟਾਂ ਦਾ, ਤੁਸੀਂ ਕੋਈ ਵੀ ਸੂਟ ਸਿਲੈਕਟ ਕਰ ਸਕਦੇ ਹੋਗੇ। ਇਹ ਆ ਗਿਆ ਆਫ ਵਾਈਟ ਕਲਰ, ਬਹੁਤ ਸੋਹਣਾ ਕਲਰ ਆ ਜੀ, ਡਿਜ਼ਾਈਨ ਵੀ ਬਹੁਤ ਸੋਹਣੇ ਨੇ, ਕਲਰ ਵੀ ਬਹੁਤ ਪਿਆਰੇ ਨੇ। ਇਹ ਨੇ ਆਪਣੇ ਕੋਲੇ ਬਾਈ ਸੌ ਦੀ ਰੇਂਜ ਵਾਲੇ ਸੂਟ, ਪਿਓਰ ਉਪਾੜਾ ਸਿਲਕ ਦੀ ਬਾਟਮ ਨਾਲ। ਹੈਂਡ ਵਰਕ ਦੇ ਸੂਟ ਲੈ ਕੇ ਤੁਹਾਡੇ ਲਈ ਬਹੁਤ ਸੋਹਣੇ ਹੈਂਡ ਵਰਕ ਦੇ ਪਿਓਰ ਬਰਬਰੀ ਦੇ ਸੂਟ ਆ ਜੀ, ਨਾਲ ਪਿਓਰ ਬਰਬਰੀ ਦਾ ਹੀ ਦੁਪੱਟਾ ਲੱਗਿਆ। ਪਹਿਲਾਂ ਤੁਸੀਂ ਦੁਪੱਟੇ ਦੀ ਗ੍ਰੇਸ ਦੇਖੋ ਕਿੰਨੀ ਪੈਂਦੀ ਆ, ਬਹੁਤ ਸੋਹਣੀ ਗ੍ਰੇਸ ਪੈਂਦੀ ਹੈ ਜੀ ਦੁਪੱਟੇ ਦੀ। ਨਾਲ ਮਸਲੀਨ ਦੀ ਬਾਟਮ ਲੱਗੀ ਆ, ਵਰਕ ਬਣਿਆ ਹੈਗਾ। ਪੱਚੀ ਸੌ ਰੇਟ ਹੈ ਇਹਨਾਂ ਸੂਟਾਂ ਦਾ, ਪੱਚੀ ਸੌ ਰੇਟ ਹੈ ਜੀ। ਪਹਿਲਾਂ ਆਪਣੇ ਕੋਲੇ ਪੀਚ ਕਲਰ ਆ ਗਿਆ, ਸਕਰੀਨਸ਼ਾਟ ਲੈ ਸਕਦੇ ਹੋ ਤੁਸੀਂ। ਇਹ ਹੈਗਾ ਆਪਣੇ ਕੋਲੇ ਸਕਿਨ ਕਲਰ, ਕਲਰ ਵੀ ਬਹੁਤ ਪਿਆਰੇ ਨੇ, ਡਿਜ਼ਾਈਨ ਵੀ ਬਹੁਤ ਸੋਹਣੇ, ਸਕਿਨ ਕਲਰ ਦਾ ਦੁਪੱਟਾ ਹੀ ਬਹੁਤ ਸੋਹਣਾ ਤਿਆਰ ਹੋਇਆ ਹੈ। ਦੇਖੋ ਤੁਸੀਂ, ਡਬਲ ਸ਼ੇਡ ਦਾ ਸਕਿਨ ਕਲਰ ਦਾ ਦੁਪੱਟਾ ਤਿਆਰ ਹੋਇਆ ਜੀ, ਨਾਲ ਵਰਕ ਦਾ ਵਿੱਚ ਟੱਚ ਪਾਇਆ ਹੈ ਇਹਨਾਂ ਨੇ। ਪੱਚੀ ਸੌ ਪ੍ਰਾਈਜ਼ ਹੈ ਇਹਨਾਂ ਸੂਟਾਂ ਦਾ। ਇਹ ਹੈਗਾ ਆਪਣੇ ਕੋਲੇ ਲਾਈਟ ਵਾਈਨ ਸ਼ੇਡ, ਤੁਸੀਂ ਕੋਈ ਵੀ ਕਲਰ ਸਿਲੈਕਟ ਕਰੋ ਜੀ। ਇਹ ਆਪਣੇ ਕੋਲੇ ਹੈਂਡ ਵਰਕ ਦੇ ਸੂਟ ਆ, ਬਹੁਤ ਸੋਹਣੇ, ਬਹੁਤ ਵਧੀਆ ਕੁਆਲਿਟੀ ਆ, ਰੇਟ ਵੀ ਬਹੁਤ ਘੱਟ ਨੇ। ਇਹ ਆਪਣੇ ਕੋਲੇ ਪੱਚੀ ਸੌ ਦੀ ਰੇਂਜ ਵਾਲੇ ਸੂਟ ਆ ਜੀ। ਇਹ ਹੁਣ ਆਪਣੇ ਕੋਲੇ ਵੀਡੀਓ ਦਾ ਲਾਸਟ ਸੂਟ ਹੈਗਾ ਹੈਂਡ ਵਰਕ ਦਾ, ਪਿਓਰ ਹੈਂਡ ਵਰਕ ਦਾ ਸੂਟ ਆ ਜੀ, ਪਿਓਰ ਦਾ ਪਿਓਰ ਦਾ ਕੱਪੜਾ ਲੱਗਿਆ ਹੋਇਆ ਜੀ, ਪਿਓਰ ਨੈਚੁਰਲ ਕਰੇਪ ਦਾ, ਢਾਈ ਮੀਟਰ ਦਾ ਦੁਪੱਟਾ। ਪ੍ਰਾਈਜ਼ ਹੈਗਾ ਤਿੰਨ ਹਜ਼ਾਰ, ਤਿੰਨ ਹਜ਼ਾਰ ਪ੍ਰਾਈਜ਼ ਹੈ। ਯੈਲੋ ਕਲਰ ਆ, ਲੈਮਨ ਕਲਰ, ਯੈਲੋ ਕਲਰ ਆ ਜੀ, ਪਿਓਰ, ਤਿੰਨ ਹਜ਼ਾਰ ਪ੍ਰਾਈਜ਼ ਆ। ਇਹ ਸੀ ਆਪਣੀ ਸਾਰੀ ਅੱਜ ਦੀ ਵੈਰਾਈਟੀ। ਤੁਸੀਂ ਦੇਖ ਸਕਦੇ ਹੋ, ਇਹਦੇ ਤੁਹਾਨੂੰ ਬਾਜੂ ਤੇ ਵਰਕ ਮਿਲੂਗਾ, ਆਲ ਓਵਰ ਸੂਟ ਆ ਪਿਓਰ ਦੇ ਵਿੱਚ, ਪਿਓਰ ਨੈਚੁਰਲ ਕਰੇਪ ਦਾ ਸੂਟ ਆ, ਪਿਓਰ ਚਨੂਨ ਦਾ ਦੁਪੱਟਾ ਲੱਗਿਆ ਹੈ ਜੀ। ਤੁਸੀਂ ਕੋਈ ਵੀ ਕਲਰ ਸਿਲੈਕਟ ਕਰ ਸਕਦੇ ਹੋ। ਅੱਜ ਤੁਹਾਨੂੰ ਅਸੀਂ ਸਾਰੇ ਸੂਟਾਂ ਨਾਲ ਗਿਫਟ ਆਪਣੇ ਵੱਲੋਂ ਫ੍ਰੀ ਦੇਵਾਂਗੇ। ਬਹੁਤ ਸੋਹਣੀ ਵੈਰਾਈਟੀ ਹੈ ਜੀ, ਡਿਜ਼ਾਈਨ ਵੀ ਬਹੁਤ ਸੋਹਣੇ ਨੇ, ਕਲਰ ਵੀ ਬਹੁਤ ਸੋਹਣੇ ਨੇ। ਇਹਨਾਂ 'ਚੋਂ ਜੋ ਵੀ ਤੁਹਾਨੂੰ ਕਲਰ ਪਸੰਦ ਆ, ਤੁਸੀਂ ਸਿਲੈਕਟ ਕਰ ਸਕਦੇ ਹੋ। ਅੱਜ ਦੀ ਵੀਡੀਓ ਦੇ ਵਿੱਚ ਮੌਕਾ, ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਲਾਈਕ ਕਰਨਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਕਮੈਂਟ ਜ਼ਰੂਰ ਕਰਕੇ ਦੱਸਣਾ ਤੁਹਾਨੂੰ ਆਪਣੀ ਅੱਜ ਦੀ ਵੈਰਾਈਟੀ ਕਿਸ ਤਰ੍ਹਾਂ ਦੀ ਲੱਗੀ। ਧੰਨਵਾਦ ਜੀ।